Hello everyone, welcome to my channel ਜਿਸ ਦਾ ਨਾਮ ਹੈ Simran Punjabi. ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਹੈ ਜੋ ਕਿ N T A U G C NET exam ਦੀ ਤਿਆਰੀ ਕਰ ਰਹੇ ਨੇ, ਤੇ ਆ ਕੇ ਤੁਸੀਂ ਆਪਣੇ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਤੁਹਾਡੇ ਐਗਜ਼ਾਮ ਦੇ ਵਾਸਤੇ, ਸਾਰੇ ਹੀ ਤੁਹਾਨੂੰ ਇੱਥੇ ਮਿਲ ਜਾਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਲਾਈਕ ਜ਼ਰੂਰ ਕਰੋ, ਵੀਡੀਓਜ਼ ਨੂੰ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਲੱਗਦੇ ਪਏ ਨੇ। Telegram ਚੈਨਲ ਉੱਤੇ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਮੇਰੇ Telegram ਚੈਨਲ ਦਾ ਲਿੰਕ ਮਿਲ ਜਾਏਗਾ। ਇਸ ਤੋਂ ਇਲਾਵਾ ਅਗਰ ਤੁਸੀਂ N T A U G C NET exam ਦੇ ਨਾਲ ਰਿਲੇਟਡ ਕੋਈ ਵੀ ਟੌਪਿਕ ਪੁੱਛਣਾ ਹੋਵੇ, ਮੈਸੇਜ ਕਰ ਸਕਦੇ ਹੋ ਕਮੈਂਟ ਸੈਕਸ਼ਨ ਦੇ ਵਿੱਚ ਵੀਡੀਓਜ਼ ਤੇ, ਜਾਂ ਫਿਰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੇਰੀ ਈਮੇਲ ਆਈਡੀ ਦਿੱਤੀ ਹੈ ਉੱਥੇ। ਅਗਰ Telegram ਦੇ ਉੱਤੇ ਜੁਆਇਨ ਕੀਤਾ ਹੈ then ਉੱਥੇ ਵੀ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਇਸ ਤੋਂ ਇਲਾਵਾ ਟੌਪਿਕ ਸਾਡੇ ਜਿਹੜੇ ਚੱਲਦੇ ਪਏ ਨੇ, ਉਹ ਨੈਕਸਟ ਐਗਜ਼ਾਮ ਜਿਹੜਾ ਹੋਣ ਜਾ ਰਿਹਾ ਉਸ ਦੇ ਨਾਲ ਰਿਲੇਟਡ ਹੈ। ਜਿੰਨੇ ਵੀ ਟੌਪਿਕ ਹੈ ਇਸ ਸਾਲ ਮੈਂ ਕਰਵਾਏ, ਉਹ ਐਗਜ਼ਾਮ ਦੇ ਵਿੱਚ ਆ ਸਕਦੇ ਨੇ। ਸੋ ਜ਼ਰੂਰ ਜਿਹੜੀਆਂ ਵੀਡੀਓਜ਼ ਨੇ ਹੈਂਡ ਰਿਟਨ ਨੋਟਸ ਵਾਲੀਆਂ, ਉਹ ਜ਼ਰੂਰ ਦੇਖਿਆ ਕਰੋ। ਅੱਜ ਅਸੀਂ ਜਿਹੜਾ ਟੌਪਿਕ ਕਰਨਾ ਹੈ, ਉਹ ਹੈ ਸਾਡੇ ਕੋਲ ਲੋਕਧਾਰਾ ਅਧਿਐਨ ਦੇ ਜਿਹੜੇ ਅਲੱਗ-ਅਲੱਗ ਤਰੀਕੇ ਦੇ ਪੜਾਅ ਨੇ। ਸੋ ਜਿਹੜੇ ਅਸੀਂ ਲੋਕਧਾਰਾ ਸ਼ਾਸਤਰ ਵਾਲਾ ਟੌਪਿਕ ਕੀਤਾ ਸੀ ਨਾ, ਉਸ ਤੇ ਹੀ ਅੱਗੋਂ ਇਹ ਟੌਪਿਕ ਹੈ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਸੀ ਕਿ ਜਦੋਂ ਅਸੀਂ ਲੋਕਧਾਰਾ ਦਾ ਅਧਿਐਨ ਕਰਦੇ ਹਾਂ ਤਾਂ ਇਸ ਦੇ ਵਿੱਚ ਸਾਡੇ ਕੋਲ ਕੁਝ ਪੜਾਅ ਜਿਹੜੇ ਆ, ਇਹ ਲੋਕਧਾਰਾ ਸ਼ਾਸਤਰੀਆਂ ਵੱਲੋਂ ਨਿਰਧਾਰਿਤ ਕੀਤੇ ਗਏ ਨੇ, ਤੇ ਜਿਨ੍ਹਾਂ ਦੀ ਅਗਰ ਅਸੀਂ ਵਿਧੀਵਤ ਵਰਤੋਂ ਕਰੀਏ ਤਾਂ ਅਸੀਂ ਲੋਕਧਾਰਾ ਦਾ ਜਿਹੜਾ ਵਿਗਿਆਨਿਕ ਤਰੀਕੇ ਦੇ ਨਾਲ ਇੱਕ ਅਧਿਐਨ ਜਿਹੜਾ ਹੈ ਉਹ ਕਰ ਸਕਦੇ ਹਾਂ। ਸੋ ਸਭ ਤੋਂ ਪਹਿਲਾਂ ਇਸ ਦੇ ਵਿੱਚ ਸਾਡੇ ਕੋਲ ਜਿਹੜਾ ਪੜਾਅ ਮਿਲਦਾ ਹੈ ਪਹਿਲੇ ਨੰਬਰ ਤੇ, ਉਹ ਸਾਨੂੰ ਮਿਲਦਾ ਹੈ ਇਕੱਤਰੀਕਰਨ। ਇਕੱਤਰੀਕਰਨ ਦਾ ਮਤਲਬ ਕੀ ਹੋ ਗਿਆ? ਚੀਜ਼ਾਂ ਨੂੰ ਇਕੱਠਾ ਕਰਨਾ। ਸੋ ਲੋਕਧਾਰਾ ਦੀ ਜਿਹੜੀ ਸਮੱਗਰੀ ਹੈ, ਉਸ ਨੂੰ ਜਦੋਂ ਇਕੱਠਾ ਕੀਤਾ ਜਾਂਦਾ ਹੈ ਤਾਂ ਉਹ ਇਕੱਤਰੀਕਰਨ ਦੇ ਵਿੱਚ ਆ ਜਾਂਦਾ ਹੈ। ਜਿਹੜਾ ਲੋਕਧਾਰਾ ਦਾ ਕੋਈ ਵੀ ਜਿਹੜਾ ਖੋਜੀ ਹੁੰਦਾ ਹੈ, ਜਿਹਨੇ ਲੋਕਧਾਰਾ ਦੇ ਨਾਲ ਰਿਲੇਟਡ ਖੋਜ ਦੇ ਵਿੱਚ ਹਿੱਸਾ ਪਾਉਣਾ ਹੁੰਦਾ ਹੈ, ਕੋਈ ਵੀ ਇੱਕ ਖੇਤਰ ਜਿਹੜਾ ਹੈ ਲੋਕਧਾਰਾ ਦਾ ਆਪਣਾ ਇੱਕ ਨਿਸ਼ਚਿਤ ਕਰ ਲੈਂਦਾ, ਚਾਹੇ ਉਹ ਲੋਕ ਗੀਤ ਹੋਣ, ਮੁਹਾਵਰੇ ਹੋਣ, ਅਖਾਣ ਹੋਣ, ਕੁਝ ਵੀ ਟੌਪਿਕ ਹੋਣ। ਸੋ ਬਹੁਤ ਹੀ ਸਹਿਜਤਾ ਨਾਲ ਜਿੱਥੇ ਉਹਨੇ ਜਿੱਥੋਂ ਦੇ ਖੇਤਰ ਦੇ ਲੋਕਾਂ ਦੇ ਬਾਰੇ ਉਹਨੇ ਜਾਣਨਾ ਹੁੰਦਾ ਹੈ, ਉੱਥੋਂ ਦੇ ਬਾਰੇ ਉੱਥੇ ਜਾ ਕੇ, ਜਾਂ ਫਿਰ ਬਹੁਤ ਸਾਰੇ ਜਿਹੜੇ ਸੰਦ ਹੁੰਦੇ ਨੇ ਉਹਨਾਂ ਦੀ ਵਰਤੋਂ ਕਰਕੇ, ਸੰਦ ਤੁਹਾਨੂੰ ਪਤਾ ਹੀ ਹੈ ਜਿਹੜੇ ਖੋਜ ਦੇ ਵਿੱਚ ਅਸੀਂ ਪੜ੍ਹਦੇ ਹਾਂ। ਸੋ ਉੱਥੇ ਲੋਕਾਂ ਨਾਲ ਜਾ ਕੇ ਨੇੜੇ ਦੇ ਨਾਲ ਉਹਨਾਂ ਦਾ ਇੱਕ ਰਿਲੇਸ਼ਨ ਕਾਇਮ ਕਰਦਾ ਹੈ, ਉਹਨਾਂ ਦੇ ਨਾਲ ਬਹਿੰਦਾ ਹੈ, ਖਲੋਂਦਾ ਹੈ, ਉਹਨਾਂ ਦੇ ਲਾਈਫ ਦੇ ਬਾਰੇ ਜਾਣਨ ਦੀ ਕੋਸ਼ਿਸ਼ ਕਰਦਾ ਹੈ, ਜਿੱਥੋਂ ਉਹ ਲੋਕਧਾਰਾ ਦੀ ਜਿਹੜੀ ਸਮੱਗਰੀ ਹੈ ਉਹਨੂੰ ਇਕੱਠਾ ਕਰਦੇ ਹਨ। ਸੋ ਇਸ ਦੇ ਵਿੱਚ ਜੇਕਰ ਉਹ ਆਪਣੇ ਨਾਲ ਟੇਪ ਰਿਕਾਰਡਰ ਲੈ ਕੇ ਜਾਏ, ਅੱਜ ਕੱਲ੍ਹ ਤਾਂ ਇੱਕ ਫੋਨ ਹੋ ਹੁਣ ਇੱਕ ਤੁਹਾਡੇ ਕੋਲ ਹੁੰਦੇ ਨੇ, ਇਸ ਤੋਂ ਇਲਾਵਾ ਬਹੁਤ ਹੀ ਡਿਜੀਟਲ ਕੈਮਰਾ ਜਿਹੜੇ ਹਾਈ ਫਾਈ ਉਹ ਹੁਣ ਵਰਤੇ ਜਾਂਦੇ ਨੇ, ਨਾਲ ਮਾਈਕ ਲੈ ਕੇ ਜਾਂਦੇ ਨੇ ਸਪੈਸ਼ਲੀ। ਸੋ ਇਹ ਜਿਹੜੇ ਵਰਤੋਂ ਵਿੱਚ ਲੈ ਕੇ ਆ ਸਕਦੇ ਨੇ। ਨਾਲ ਦੇ ਨਾਲ ਜਿਹੜੀ ਹੈਗੀ ਹੈ, ਕਈ ਵਾਰੀ ਕੀ ਹੁੰਦਾ ਹੈ, ਉਹ ਸਾਰੀ ਜਿਹੜੀ ਸਮੱਗਰੀ ਜਦੋਂ ਉਹ ਵੇਖ ਲੈਂਦਾ ਹੈ, ਸਮਝ ਲੈਂਦਾ ਤਾਂ ਉਹਨੂੰ ਲਿਖ ਕੇ ਜਿਹੜਾ ਹੈਗਾ ਉਹ ਫਿਰ ਇਕੱਠਾ ਕਰ ਦਿੰਦਾ ਹੈ। ਸੈਕਿੰਡ ਇਸ ਦੇ ਵਿੱਚ ਸਾਡੇ ਕੋਲ ਅਗਲਾ ਜਿਹੜਾ ਆ ਜਾਂਦਾ ਹੈਗਾ ਵਾ ਪੜਾਅ, ਵਰਗੀਕਰਨ ਦਾ ਆ ਜਾਂਦਾ ਹੈ। ਹੁਣ ਵਰਗੀਕਰਨ ਦੇ ਵਿੱਚ ਕੀ ਹੁੰਦਾ ਹੈ? ਜਿਹੜੀ ਉਹਨੇ ਸਮੱਗਰੀ ਇਕੱਠੀ ਕੀਤੀ ਹੁੰਦੀ ਹੈ ਨਾ, ਉਸ ਦਾ ਉਹ ਵਰਗੀਕਰਨ ਕਰਦਾ ਹੈ। ਇਸ ਪੜਾਅ ਦੇ ਵਿੱਚ ਜਿੰਨੀ ਵੀ ਸਮੱਗਰੀ ਹੁੰਦੀ ਆ, ਉਹਨੂੰ ਅਲੱਗ-ਅਲੱਗ ਕਰਦਾ, ਹਰ ਇੱਕ ਵੰਨਗੀਆਂ ਦੇ ਨਾਲ ਸੰਬੰਧਿਤ ਜਿਹੜੀ ਸਮੱਗਰੀ ਹੁੰਦੀ ਆ, ਉਹਨੂੰ ਡਿਵਾਈਡ ਕਰਦਾ। ਫੋਰ ਐਗਜ਼ਾਮਪਲ, ਜਿਵੇਂ ਲੋਕ ਧੰਦਿਆਂ ਦੇ ਵਿੱਚ ਉਹਨਾਂ ਨੂੰ ਰੱਖਦਾ ਹੈ ਜਿਹੜੇ ਲੋਕ ਧੰਦੇ ਹੋਣਗੇ, ਕਲਾਵਾਂ ਦੇ ਵਿੱਚ ਉਹਨਾਂ ਨੂੰ, ਲੋਕ ਕਾਵਿ ਦੇ ਵਿੱਚ ਜਿਹੜੇ ਲੋਕ ਕਾਵਿ ਹੋਣਗੇ, ਉਹਨਾਂ ਨੂੰ ਰੂਪਾਂ ਦੇ ਅਕੋਰਡਿੰਗ ਜਿਹੜਾ ਡਿਸਟਰੀਬਿਊਟ ਜਿਹੜਾ ਹੈਗਾ ਵਾ ਉਹ ਕਰ ਦਿੰਦਾ ਹੈ। ਸੋ ਜ਼ਿਆਦਾਤਰ ਜਿਹੜੇ ਲੋ ਇੱਕ ਲੋਕਧਾਰਾ ਦੇ ਵਿਗਿਆਨੀ ਹੁੰਦੇ ਆ ਨਾ, ਉਹ ਹਮੇਸ਼ਾ ਚਾਰ ਪਾਰਟਸ ਦੇ ਵਿੱਚ ਇਹਨਾਂ ਨੂੰ ਵੰਡ ਕੇ ਜਿਹੜਾ ਦੇਖਦੇ ਹੈਗੇ ਨੇ। ਤੇ ਸਭ ਤੋਂ ਜਿਹੜਾ ਮੁੱਢਲਾ ਜਿਹੜਾ ਅੰਗ ਹੈ, ਉਹ ਮੀਨਸ ਜਿੱਥੋਂ ਇਹ ਪਤਾ ਲੱਗਦਾ ਹੈਗਾ ਵਾ, ਉਹ ਆ ਜਾਂਦਾ ਹੈਗਾ ਵਾ ਸਾਡੇ ਕੋਲ ਸਾਹਿਤ, ਜਿਹਨੂੰ ਅਸੀਂ ਲੋਕ ਸਾਹਿਤ ਦਾ ਨਾਮ ਦਿੱਤਾ ਹੈਗਾ ਵਾ। ਪਹਿਲਾ ਪੜਾਅ ਦੇ ਵਿੱਚ ਜਿਹੜਾ ਹੈਗਾ ਵਾ ਉਹ ਮੇਨ ਇਸ ਨੂੰ ਹੀ ਰੱਖਦੇ ਨੇ। ਅੱਗੋਂ ਜਿਹੜਾ ਹੈਗਾ ਇਸ ਨੂੰ ਡਿਵਾਈਡ ਕਰ ਦਿੰਦੇ ਨੇ ਦੋ ਪਾਰਟਸ ਦੇ ਵਿੱਚ, ਜਿਹਦੇ ਵਿੱਚ ਆ ਜਾਂਦਾ ਹੈਗਾ ਵਾ ਲੋਕ ਕਾਵਿ ਤੇ ਸੈਕਿੰਡ ਜਿਹੜਾ ਆ ਜਾਏਗਾ ਆਬਵੀਅਸਲੀ ਬਿਰਤਾਂਤ ਆ ਜਾਏਗਾ, ਠੀਕ ਹੈ। ਇਸ ਤਰੀਕੇ ਦੇ ਨਾਲ ਇਹਨੂੰ ਉਹ ਡਿਵਾਈਡ ਕਰਦੇ ਨੇ। ਤੇ ਬਾਅਦ ਦੇ ਵਿੱਚ ਜਿਵੇਂ ਹੁਣ ਲੋਕ ਕਾਵਿ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਲੋਕ ਗੀਤ ਹੋਣਗੇ, ਅਖਾਣ ਹੋਣਗੇ, ਮੁਹਾਵਰੇ ਹੋਣਗੇ ਤੇ ਕਹਾਣੀਆਂ ਦੇ ਰੂਪ ਸਾਰੇ ਜਿਹੜੇ ਹੋਣਗੇ, ਜਾਂ ਫਿਰ ਦੰਦ ਕਥਾਵਾਂ ਆ ਜਾਣਗੀਆਂ, ਮਿੱਥ ਕਥਾਵਾਂ ਆ ਜਾਣਗੀਆਂ, ਇਹ ਸਾਰੇ ਜਿਹੜੇ ਹੈਗੇ ਨੇ ਉਹਨਾਂ ਨੂੰ ਅਸੀਂ ਕਿਹਦੇ ਵਿੱਚ ਰੱਖਾਂਗੇ? ਬਿਰਤਾਂਤ ਦੇ ਵਿੱਚ ਰੱਖਾਂਗੇ। ਤੇ ਜਿਹੜਾ ਲੋਕ ਕਾਵਿ ਦੇ ਵਿੱਚ ਜਿਹੜੇ ਜਿਹੜੇ ਰੱਖੇ ਜਾਂਦੇ ਨੇ, ਉਹਨਾਂ ਦਾ ਸੰਬੰਧ ਹੁੰਦਾ ਹੈ ਸ਼ਬਦ ਦੇ ਨਾਲ, ਤੇ ਇਹਦੇ ਤਰੀਕੇ ਦੇ ਨਾਲ ਅਸੀਂ ਦੋਨਾਂ ਦੀ ਵੰਡ ਕਰਦੇ ਹਾਂ। ਦੂਸਰਾ ਮਹੱਤਵਪੂਰਨ ਅਗਰ ਰੂਪ ਦੇਖਿਆ ਜਾਂਦਾ ਹੈ ਤਾਂ ਪਹਿਲਾ ਦੱਸਿਆ ਸੀ ਨਾ ਮੈਂ, ਸੋ ਦੂਸਰਾ ਅਗਰ ਇਸ ਦੇ ਵਿੱਚ ਅਗਰ ਦੇਖਿਆ ਜਾਂਦਾ ਹੈ ਨਾ ਪੜਾਅ, ਇਸ ਦਾ ਦੂਸਰਾ ਪੜਾਅ, ਤਾਂ ਉਹ ਆ ਜਾਂਦਾ ਹੈਗਾ ਵਾ ਸਾਡੇ ਕੋਲ ਮਨੋਵਿਗਿਆਨ, ਠੀਕ ਹੈ। ਮਨੋਵਿਗਿਆਨ ਦੇ ਵਿੱਚ ਜਿਹੜਾ ਹੈਗਾ ਹੈ ਸਾਡੇ ਕੋਲ ਜਿਹੜੇ ਵਿਸ਼ਵਾਸ ਹੁੰਦੇ ਨੇ, ਰੀਤਾਂ ਹੁੰਦੀਆਂ ਨੇ, ਉਹ ਇਸ ਤੋਂ ਇਲਾਵਾ ਅਗਰ ਹੋਰ ਦੇਖਿਆ ਜਾਵੇ ਸਾਡੇ ਕੋਲ ਇਸ ਦੇ ਵਿੱਚ ਜਾਦੂ, ਠੀਕ ਹੈ। ਇਸ ਤੋਂ ਇਲਾਵਾ ਇਹ ਸਾਰੀ ਸਮੱਗਰੀ ਜਿਹੜੀ ਜਿਨ੍ਹਾਂ ਦਾ ਸੰਬੰਧ ਲੋਕ ਮਾਨਸਿਕਤਾ ਦੇ ਨਾਲ ਹੁੰਦੀ ਹੈ ਨਾ, ਉਹ ਤੀਜੇ ਪੜਾਅ, ਸੈਕਿੰਡ ਪੜਾਅ ਦੇ ਵਿੱਚ ਯਾਨੀ ਕਿ ਮਨੋਵਿਗਿਆਨ ਦੇ ਵਿੱਚ ਆ ਜਾਂਦੇ। ਤੇ ਤੀਜਾ ਪੜਾਅ ਸਾਨੂੰ ਮਿਲਦਾ ਹੈਗਾ ਵਾ, ਉਹਦੇ ਵਿੱਚ ਲੋਕਧਾਰਾ ਦੀ ਜਿਹੜੀ ਵਸਤੂ ਸਮੱਗਰੀ ਹੁੰਦੀ ਹੈ ਨਾ, ਜਿਸ ਦੇ ਵਿੱਚ ਸਾਜ਼ ਹਥਿਆਰ ਹੋਣਗੇ, ਸੰਦ ਹੋਣਗੇ, ਬਰਤਨ ਹੋਣਗੇ, ਜੋ ਕਿ ਸਾਡੇ ਸੱਭਿਆਚਾਰਕ ਸੰਦ ਹੋਣਗੇ, ਉਹ ਤੀਜੇ ਨੰਬਰ ਦੇ ਵਿੱਚ ਆਏਗੇ। ਤੇ ਚੌਥਾ ਜਿਹੜਾ ਮਹੱਤਵਪੂਰਨ ਹੁੰਦਾ ਹੈ ਉਹ ਹੈਗਾ ਸਾਡੇ ਕੋਲ ਲੋਕ ਕਲਾਵਾਂ ਵਾਲਾ ਪਾਰਟ, ਜਿਸ ਦੇ ਵਿੱਚ ਕਸੀਦਾਕਾਰੀ ਆ ਜਾਂਦੀ, ਦਸਤਕਾਰੀ, ਸਿਲਾਈ ਕਢਾਈ, ਇਸ ਤੋਂ ਇਲਾਵਾ ਲੋਕ ਨਾਚ, ਖੇਡਾਂ, ਮਨੋਰੰਜਨ, ਸਾਰੇ ਰੂਪ ਇਸ ਦੇ ਵਿੱਚ ਆਉਂਦੇ। ਸੋ ਇਹ ਤਿੰਨ ਚਾਰ ਤਰੀਕੇ ਦੇ ਨਾਲ ਉਹਨਾਂ ਨੇ ਇਹਨੂੰ ਡਿਵਾਈਡ ਕੀਤਾ। ਇੱਕ ਸਾਹਿਤ, ਮਨੋਵਿਗਿਆਨ ਤੀਜੇ ਦੇ ਵਿੱਚ ਆ ਜਾਂਦੇ ਨੇ ਜਿਹੜੇ ਸਾਡੇ ਕੋਲ ਸਾਜ਼ ਹਥਿਆਰ, ਉਹ ਚੌਥੇ ਨੰਬਰ ਤੇ ਆ ਜਾਂਦੇ ਸਾਡੇ ਕੋਲ ਕਲਾਵਾਂ, ਤੇ ਇਸ ਤੋਂ ਇਲਾਵਾ ਸਾਡੇ ਕੋਲ ਨਾਚ, ਖੇਡਾਂ ਇਹ ਆ ਜਾਂਦੇ ਨੇ। ਇਹ ਵਰਗੀਕਰਨ ਜਿਹੜਾ ਹੈਗਾ ਇਹਨੂੰ ਅਕੋਰਡਿੰਗ ਉਹ ਕਰਦਾ ਹੈ। ਤੀਜੇ ਪਾਰਟ ਪਾਰਟ ਦੇ ਵਿੱਚ ਸਾਡੇ ਕੋਲ ਅੱਗੇ ਆ ਜਾਂਦਾ ਹੈਗਾ ਵਾ ਵਿਸ਼ਲੇਸ਼ਣ ਤੇ ਮੁਲਾਂਕਣ। ਹੁਣ ਜਿੰਨੀ ਵੀ ਸਮੱਗਰੀ ਹੁੰਦੀ ਹੈ ਉਸਦਾ ਇਕੱਤਰੀਕਰਨ ਤੇ ਵਰਗੀਕਰਨ ਤੋਂ ਬਾਅਦ ਸਾਡੇ ਕੋਲ ਤੀਜਾ ਪੜਾਅ ਜਾਂਦਾ ਹੈ ਹੁਣ ਜਿਹੜੇ ਪੱਛਮ ਵਿੱਚ ਵਿਦਵਾਨ ਜਿਹੜੇ ਸੀ, ਉਹਨਾਂ ਨੇ ਲੋਕਧਾਰਾ ਦੀ ਜਿਹੜੀ ਪਰਿਭਾਸ਼ਾ ਤੇ ਉਹਨਾਂ ਦਾ ਜਿਹੜਾ ਕਾਰਜ ਖੇਤਰ ਸੀ ਨਾ, ਉਹਨਾਂ ਦੇ ਬਾਰੇ ਉਹਨਾਂ ਦੀ ਰਾਏ ਜਿਹੜੀ ਸੀ ਨਾ, ਉਹ ਇੱਕ ਨਹੀਂ ਸੀ, ਜਿਸ ਦੇ ਕਰਕੇ ਉਹਨਾਂ ਨੇ ਲੋਕਧਾਰਾ ਵਿਹਾਰਕ ਤੇ ਸਿਧਾਂਤਕ ਜਿਹੜਾ ਸੀ ਨਾ, ਉਹਨੂੰ ਪਾਰਟਸ ਦੇ ਵਿੱਚ ਡਿਵਾਈਡ ਕੀਤਾ ਸੀ। ਇਹਦੇ ਵਿੱਚ ਇੱਕ ਉਹਨਾਂ ਨੇ ਵਿਹਾਰਕ ਤੇ ਸੈਕਿੰਡ ਉਹਨਾਂ ਨੇ ਇਸ ਨੂੰ ਸਿਧਾਂਤਕ ਜਿਹੜਾ ਹੈਗਾ ਇਹ ਪਾਰਟਸ ਦੇ ਵਿੱਚ ਡਿਵਾਈਡ ਕੀਤਾ ਸੀ। ਹੁਣ ਕਈ ਜਿਹੜੇ ਸਟੂਡੈਂਟ ਨੇ ਨਾ, ਉਹਨਾਂ ਨੂੰ ਕਨਫਿਊਜ਼ਨ ਦੇ ਵਿੱਚ ਚਲੇ ਜਾਂਦੇ ਨੇ, ਵਿਹਾਰਕ ਦੇ ਵਿੱਚ ਕੀ ਆ ਜਾਂਦਾ, ਸਿਧਾਂਤਕ ਦੇ ਵਿੱਚ ਕੀ ਆ ਜਾਂਦਾ ਹੈ, ਇਹ ਮੈਂ ਦੱਸਦੀ ਹਾਂ। ਹੁਣ ਦੇਖੋ, ਇਸ ਦੇ ਵਿੱਚ ਲੋਕਧਾਰਾ ਦੀ ਜਿਹੜੀ ਸਮੱਗਰੀ ਹੈ ਨਾ, ਉਹ ਵਿਹਾਰਕ ਪੱਖ 'ਚ ਆ ਜਾਂਦੀ ਹੈ, ਠੀਕ ਹੈ, ਤੇ ਸਿਧਾਂਤਕ ਪੱਖ ਜਿਹੜਾ ਹੈ ਨਾ, ਉਹਨੂੰ ਅਸੀਂ ਲੋਕਧਾਰਾ ਸ਼ਾਸਤਰ ਦਾ ਮਤਲਬ ਉਸਦਾ ਅਧਿਐਨ ਜਦੋਂ ਕੀਤਾ ਜਾਂਦਾ ਹੈ, ਉਹ ਸਿਧਾਂਤਕ ਪੱਖ ਦੇ ਵਿੱਚ ਆ ਜਾਂਦੀ ਹੈ। ਸੋ ਇਹ ਵਿਹਾਰਕ ਤੇ ਸਿਧਾਂਤਕ ਪਾਰਟ ਸੀ ਤੇ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਡਿਵਾਈਡ ਕੀਤਾ ਸੀ। ਇਸ ਤੋਂ ਇਲਾਵਾ ਉਹਨਾਂ ਨੇ ਦੋ ਜਿਹੜੇ ਇੱਕ ਪ੍ਰਯੋਜਨ ਮੰਨੇ ਸੀ ਲੋਕਧਾਰਾ ਸ਼ਾਸਤਰ ਦੇ, ਤੇ ਜਿੰਨੀ ਵੀ ਸਮੱਗਰੀ ਹੈ ਨਾ ਜਿਹੜੀ ਇਕੱਠੀ ਕਰਦਾ ਹੈ ਇੱਕ ਖੋਜੀ, ਕਹਿੰਦੇ ਉਹਨੂੰ ਸਿਧਾਂਤਕ ਸੂਝ ਦੇ ਨਾਲ ਉਹਨੂੰ ਇਕੱਠਾ ਕਰਨਾ ਤੇ ਸੰਭਾਲਣਾ ਇੱਕ ਲੋਕਧਾਰਾ ਸ਼ਾਸਤਰ ਦੇ ਵਿੱਚ ਪਹਿਲਾਂ ਉਹਨਾਂ ਨੇ ਪ੍ਰਯੋਜਨ ਇਹ ਦੱਸਿਆ ਸੀ। ਸੈਕਿੰਡ ਪ੍ਰਯੋਜਨ ਉਹਨਾਂ ਨੇ ਦੱਸਿਆ ਸੀ ਕਿ ਵਿਗਿਆਨਿਕ ਨੀਚ ਤੇ ਜਿੰਨੀ ਵੀ ਤਰਕਸ਼ੀਲਤਾ ਦੇ ਨਾਲ ਇਸ ਸਮੱਗਰੀ ਦਾ ਅਧਿਐਨ, ਵਿਸ਼ਲੇਸ਼ਣ ਤੇ ਮੁਲਾਂਕਣ ਕੀਤਾ ਜਾਵੇ। ਇਹ ਸੈਕਿੰਡ ਉਹਨਾਂ ਨੇ ਪ੍ਰਯੋਜਨ ਦੱਸਿਆ ਸੀ। ਦੋ ਪ੍ਰਯੋਜਨ ਮੈਂ ਦੱਸ ਦਿੱਤੇ ਨੇ, ਉਹਨਾਂ ਨੇ ਇਸ ਦੇ ਬਾਰੇ ਦੱਸਿਆ ਸੀ। ਸੋ ਜਿੰਨੀ ਵੀ ਸਮੱਗਰੀ ਹੁੰਦੀ ਹੈ, ਉਹਨਾਂ ਦਾ ਜਿਹੜਾ ਇਕੱਤਰੀਕਰਨ ਤੇ ਸੰਭਾਲ ਜਿਹੜੇ ਹੈਗੇ ਨੇ, ਨਾਲ ਦੇ ਨਾਲ ਸਾਨੂੰ ਆਪਣੀ ਜਿਹੜਾ ਵਿਰਸਾ ਹੈਗਾ ਉਸ ਦੇ ਬਾਰੇ ਵੀ ਸਾਨੂੰ ਜਾਣਨ ਦਾ ਬਹੁਤ ਜ਼ਿਆਦਾ ਇੱਕ ਇੱਕ ਮੌਕਾ ਦਿੱਤਾ ਜਾਂਦਾ ਹੈਗਾ। ਹੁਣ ਦੇਖੋ, ਕਹਿੰਦੇ ਜਿੰਨਾ ਵੀ ਇਹ ਸਮੱਗਰੀ ਇਕੱਠੀ ਕੀਤੀ ਜਾਂਦੀ ਹੈ ਨਾ, ਜਿਹੜਾ ਲੋਕਧਾਰਾ ਸ਼ਾਸਤਰੀ ਹੁੰਦੇ, ਕਹਿੰਦੇ ਉਹਨਾਂ 'ਚ ਕੋਈ ਵੀ ਸੁੱਟਣ ਵਾਲੀ ਇਹੋ ਜਿਹੀ ਵਸਤੂ ਨਹੀਂ ਹੁੰਦੀ। ਸਗੋਂ ਕੀ ਹੁੰਦਾ ਹੈ, ਅਸੀਂ ਇਸ ਨੂੰ ਸਾਂਭ ਕੇ ਰੱਖਦੇ ਹਾਂ, ਸਾਡੀ ਲੋਕ ਮਾਨਸਿਕਤਾ ਦਾ ਇਹ ਅੰਗ ਹੁੰਦੇ ਨੇ, ਅਸੀਂ ਇਸ ਨੂੰ ਕਦੇ ਵੀ ਖਤਮ ਨਹੀਂ ਕਰਦੇ ਜਾਂ ਜਿਹੜੀ ਚੀਜ਼ ਕਹਿੰਦੇ ਫਾਲਤੂ ਹੋਣਗੀ ਉਹਨੂੰ ਸੁੱਟਣਾ ਨਹੀਂ, ਕੋਈ ਚੀਜ਼ ਇਹੋ ਜਿਹੀ ਫਾਲਤੂ ਉਹਦੇ ਵਿੱਚ ਹੋ ਹੀ ਨਹੀਂ ਸਕਦੀ, ਇਹ ਚੀਜ਼ ਆ ਜਾਂਦੀ ਹੈਗੀ ਹੈ। ਹੁਣ ਇਹਦੇ ਵਿੱਚ ਦੇਖੋ, ਨੈਕਸਟ ਸਾਡੇ ਕੋਲ ਇਹ ਆ ਜਾਂਦਾ ਹੈਗਾ ਵਾ, ਕਹਿੰਦੇ ਲੋਕਧਾਰਾ ਦੀ ਜਿਹੜੀ ਸਮੱਗਰੀ ਹੈ ਨਾ, ਉਹਨਾਂ ਦੇ ਵਿਗਿਆਨਿਕ ਅਧਿਐਨ ਤੇ ਸਿਧਾਂਤਕ ਪੱਖ ਤੋਂ ਵਿਆਖਿਆ ਲਈ ਜਿਹੜੀਆਂ ਸੰਪਰਦਾਵਾਂ ਮਦਦਗਾਰ ਸਿੱਧ ਹੁੰਦੀਆਂ ਨੇ, ਉਹ ਹੇਠ ਲਿਖੇ ਨੇ। ਮਤਲਬ ਜਿਹੜੀ ਅਸੀਂ ਸਮੱਗਰੀ ਇਕੱਠੀ ਕਰਦੇ ਹਾਂ ਨਾ, ਉਹਨਾਂ ਦਾ ਜਦੋਂ ਅਸੀਂ ਵਿਗਿਆਨਿਕ ਤੇ ਸਿਧਾਂਤਕ ਅਧਿਐਨ ਕਰਦੇ ਹਾਂ ਨਾ, ਤਾਂ ਜੋ ਜੋ ਚੀਜ਼ਾਂ, ਜੋ ਜੋ ਇੱਕ ਸਿਧਾਂਤ ਪਹਿਲੂ ਅਸੀਂ ਰੱਖ ਕੇ ਸਾਹਮਣੇ ਕਰਦੇ ਹਾਂ ਨਾ, ਉਹ ਇਸ ਤਰੀਕੇ ਦੇ ਨਾਲ ਹੈਗੇ ਨੇ। ਪਹਿਲਾ ਇਸ ਦੇ ਵਿੱਚ ਆ ਜਾਂਦਾ ਹੈਗਾ ਸਾਡੇ ਕੋਲ ਸਾਹਿਤਕ ਸੰਪਰਦਾਇ, ਸੈਕਿੰਡ ਆ ਜਾਂਦੀ ਪੁਰਾਣੀ, ਤੀਜੀ ਆ ਜਾਂਦੀ ਹੈਗੀ ਆ ਮਾਨਕ ਮਾਨਵ ਵਿਗਿਆਨਕ ਵਿਗਿਆਨ, ਚੌਥਾ ਆ ਜਾਂਦਾ ਅਨੁਸ਼ਠਾਨਿਕ, ਪੰਜਵੇਂ ਆ ਜਾਂਦੀ ਹੈ ਇਤਿਹਾਸਿਕ ਭੂਗੋਲਿਕ ਸੰਪਰਦਾਇ, ਛੇਵੀਂ ਆ ਜਾਂਦੀ ਹੈ ਮਨੋ ਵਿਸ਼ਲੇਸ਼ਣ ਤੇ ਅੱਗੇ ਆ ਜਾਂਦੀ ਸਾਡੇ ਕੋਲ ਲਾਸਟ ਤੇ ਕਾਰਜਾਤਮਕ ਸੰਪਰਦਾਇ।
ਨਾਲ ਨਾਲ ਇੰਗਲਿਸ਼ ਦੇ ਵਿੱਚ ਵੀ ਦੱਸੇ ਹੋਏ ਨੇ ਤੇ ਉਹ ਵੀ ਤੁਸੀਂ ਪੜ੍ਹ ਸਕਦੇ ਹੋ। ਹੁਣ ਦੇਖੋ, ਕਹਿੰਦੇ ਇੰਨੀ ਜਿੰਨੀਆਂ ਵੀ ਹੈ ਸੰਪਰਦਾਵਾਂ ਜਿਹੜੀਆਂ ਦੱਸੀਆਂ ਨੇ, ਸ਼ਕਤੀਆਂ ਦੱਸੀਆਂ ਨੇ, ਇਹਨਾਂ ਸਾਰਿਆਂ ਦਾ ਪ੍ਰਯੋਜਨ ਇੱਕ ਹੁੰਦਾ ਹੈ। ਉਹ ਕੀ ਹੈਗਾ ਹੈ? ਵਿਸ਼ਲੇਸ਼ਣ ਕਰਨਾ, ਠੀਕ ਹੈ। ਤੇ ਨਾਲ ਦੇ ਨਾਲ ਦੂਜੇ ਜਿਹੜੇ ਵਿਸ਼ੇ ਆ, ਜਿਵੇਂ ਇਤਿਹਾਸਕ, ਵਿਸ਼ ਭੂਗੋਲਿਕ ਆ ਗਏ, ਦੂਜੇ ਆ ਗਏ, ਸੋ ਇਸ ਦੇ ਨਾਲ ਇਹਨਾਂ ਦੀ ਵੀ ਪਛਾਣ ਕਰਨੀ ਕਿ ਵਿਅਕਤੀ ਕਿਵੇਂ ਇਸ ਦੇ ਨਾਲ ਜੁੜਿਆ ਹੋਇਆ ਸੀ ਲੋਕਧਾਰਾ ਦੇ ਵਿੱਚ, ਠੀਕ ਹੈ। ਹੁਣ ਇਹ ਜਿਹੜੀ ਚੀਜ਼ ਆ ਨਾ, ਇਹਦੇ ਵਿੱਚ ਸਾਡੇ ਕੋਲ ਮੇਨ ਕੇਂਦਰ ਕੀ ਹੁੰਦਾ ਹੈ? ਲੋਕ ਸਾਹਿਤ ਹੀ ਹੁੰਦਾ ਹੈ। ਹੁਣ ਇਹ ਜਿੰਨੇ ਵੀ ਸਾਡੇ ਕੋਲ ਸੰਪਰਦਾਇ ਹੋਣਗੇ, ਇਹ ਕੀ ਹੁੰਦੇ ਨੇ? ਜੋ ਸਾਡੇ ਕੋਲ ਪਹਿਲਾਂ ਜੋ ਰਚੇ ਗਏ ਨੇ, ਉਹਨਾਂ ਨੂੰ ਸੰਭਾਲ ਕੇ ਇਸ ਦੇ ਵਿੱਚ ਰੱਖਿਆ ਹੋਇਆ, ਜਿਸ ਦੇ ਅਕੋਰਡਿੰਗ ਅਸੀਂ ਇੱਕ ਅਧਿਐਨ ਜਿਹੜਾ ਕਰ ਸਕਦੇ ਹਾਂ। ਇਹਦੇ ਵਿੱਚ ਇਹ ਦੱਸਿਆ ਹੋਇਆ। ਹੁਣ ਇਸ ਦੇ ਵਿੱਚ ਸਾਡੇ ਕੋਲ ਸਭ ਤੋਂ ਪਹਿਲਾਂ ਕੀ ਆ ਜਾਂਦਾ ਹੈਗਾ ਵਾ? ਸਾਹਿਤਕ, ਠੀਕ ਹੈ। ਹੁਣ ਸਾਹਿਤਕ ਦੇ ਵਿੱਚ ਸਾਡੇ ਕੋਲ ਕੀ ਆ ਜਾਂਦਾ? ਜਿੰਨਾ ਵੀ ਸਾਡੇ ਕੋਲ ਸਾਹਿਤ ਹੁੰਦਾ ਹੈ, ਜਿਸਦੀ ਅਸੀਂ ਕਹਿ ਸਕਦੇ ਹੋ ਕਿ ਇੱਕ ਪਛਾਣ ਕਰਨੀ ਹੁੰਦੀ ਹੈ, ਮਤਲਬ ਇਹ ਜਿਹੜੀ ਸੰਪਰਦਾਇ ਹੁੰਦਾ ਹੈ ਨਾ, ਤੇ ਇਹ ਜਿੰਨਾ ਵੀ ਸਾਡੇ ਕੋਲ ਸਾਹਿਤ ਹੁੰਦਾ ਹੈ ਨਾ, ਉਹਨੂੰ ਤਿਆਗਦੀ ਨਹੀਂ ਹੈਗੀ, ਮਤਲਬ ਹਰ ਇੱਕ ਚੀਜ਼ ਨੂੰ ਬਹੁਪੱਖੀ ਤਰੀਕੇ ਦੇ ਨਾਲ ਇਸ ਦੇ ਵਿੱਚ ਅਧਿਐਨ ਕੀਤਾ ਜਾਂਦਾ ਹੈ ਸਾਹਿਤਕ ਸੰਪਰਦਾਇ ਦੇ ਵਿੱਚ। ਪੁਰਾਣੀ ਸੰਪਰਦਾਇ ਦੇ ਵਿੱਚ ਜਿੰਨੀਆਂ ਵੀ ਸਾਡੇ ਕੋਲ ਪੁਰਾਣਿਕ ਮਿੱਥਾਂ ਹੁੰਦੀਆਂ ਨਾ, ਜੋ ਸਾਡੇ ਕੋਲ ਪਹਿਲਾਂ ਬਣੀਆਂ ਹੋਣ ਹੋਣਗੀਆਂ, ਉਹਨਾਂ ਦੀ ਜਿਹੜੀ ਲੋਕਧਾਰਾ ਦੇ ਨਾਲ ਉਹ ਕਿਸ ਤਰੀਕੇ ਦੇ ਨਾਲ ਰਿਲੇਟਡ ਹੈ ਜਾਂ ਲੋਕਧਾਰਾ ਦੇ ਵਿੱਚ ਕਿਵੇਂ ਮਦਦਗਾਰ ਸਾਬਤ ਹੁੰਦੇ ਨੇ, ਮਿੱਥਾਂ ਦੀ ਗੱਲ ਕੀਤੀ ਹੈ, ਉਹ ਇਸ ਦੇ ਵਿੱਚ ਕੀਤਾ ਜਾਂਦਾ ਅਧਿਐਨ। ਅੱਗੇ ਆ ਜਾਂਦਾ ਸਾਡੇ ਕੋਲ ਮਾਨਵ ਵਿਗਿਆਨਿਕ ਸੰਪਰਦਾਇ, ਜਿਸ ਦੇ ਵਿੱਚ ਅਸੀਂ ਜਿਹੜਾ ਮਨੁੱਖ ਹੈ ਤੇ ਉਸਦਾ ਜਿਹੜਾ ਇਤਿਹਾਸ ਹੈ, ਉਹ ਉਸਨੂੰ ਇਸ ਸੰਪਰਦਾਇ ਦੇ ਥਰੂ ਅਸੀਂ ਦੇਖਣ ਦੀ ਕੋਸ਼ਿਸ਼ ਕਰਦੇ ਹਾਂ। ਅਨੁਸ਼ਠਾਨਿਕ ਸੰਪਰਦਾਇ ਜਿਹੜਾ ਹੁੰਦਾ ਹੈ, ਉਸ ਦੇ ਵਿੱਚ ਅਸੀਂ ਜਿਹੜੇ ਅਨੁਸ਼ਠਾਨ ਸੀ ਉਹ ਕਿਸ ਤਰੀਕੇ ਨਾਲ ਰਚੇ ਗਏ, ਉਹਨਾਂ ਦਾ ਵਿਕਾਸ ਕਿਵੇਂ ਹੋਇਆ, ਉਹਨਾਂ ਦੇ ਕਾਰਨ ਕਿਹੜੇ ਸੀ, ਉਹਨਾਂ ਦਾ ਮਹੱਤਵ ਕੀ ਹੈ, ਉਹਨਾਂ ਦੀ ਅੱਜ ਦੇ ਦੌਰ ਦੇ ਵਿੱਚ ਕੀ ਪਛਾਣ ਹੈ, ਇਹ ਸਾਰੇ ਅਸੀਂ ਇਸ ਦੇ ਵਿੱਚ ਇੱਕ ਦੇਖਦੇ ਹਾਂ। ਅੱਗੇ ਆ ਜਾਂਦਾ ਸਾਡੇ ਕੋਲ ਇਤਿਹਾਸਿਕ ਭੂਗੋਲਿਕ ਸੰਪਰਦਾਇ। ਇਸ ਦੇ ਵਿੱਚ ਅਸੀਂ ਜਿਹੜਾ ਇਤਿਹਾਸ ਹੈ ਤੇ ਭੂਗੋਲ ਹੈ, ਅਸੀਂ ਉਸਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਉਸਨੇ ਲੋਕਧਾਰਾ ਦੇ ਵਿੱਚ ਕਿਵੇਂ ਇੱਕ ਹੱਥ ਅਜ਼ਮਾਇਆ ਸੀ। ਤੇ ਅੱਗੋਂ ਸਾਡੇ ਕੋਲ ਆ ਜਾਂਦਾ ਮਨੋਵਿਸ਼ਲੇਸ਼ਣਾਤਮਕ ਜਾਂ ਮਨੋਵਿਸ਼ਲੇਸ਼ਣ ਸੰਪਰਦਾਇ। ਇਹ ਉਹ ਸੰਪਰਦਾਇ ਹੈਗਾ ਜਿਸ ਦਾ ਤੁਹਾਨੂੰ ਪਤਾ ਹੀ ਹੈ ਕਿ ਕੀ ਹੁੰਦਾ, ਇੱਕ ਮਾਨਸਿਕ, ਇੱਕ ਮਨੁੱਖ ਨੂੰ ਮਾਨਸਿਕ ਤੌਰ ਦੇ ਉੱਤੇ ਜਾਣਨ ਦੀ ਇਸ ਦੇ ਵਿੱਚ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਕੀ ਮਨੁੱਖ ਕਿਸ ਤਰੀਕੇ ਦੇ ਨਾਲ ਉਹ ਗੁਜ਼ਰਿਆ ਸੀ ਉਸ ਤਰੀਕੇ ਦੇ ਮਾਨਸਿਕ ਦੌਰ ਦੇ ਵਿੱਚ, ਤੇ ਉਹਨੂੰ ਲੋਕਧਾਰਾ ਨੇ ਕੀ ਰਚਣ ਵਾਸਤੇ ਮਜਬੂਰ ਕੀਤਾ ਸੀ। ਤੇ ਲਾਸਟ ਇਸ ਦੇ ਵਿੱਚ ਆ ਜਾਂਦਾ ਹੈਗਾ ਸਾਡੇ ਕੋਲ ਕਾਰਜਾਤਮਕ ਸੰਪਰਦਾਇ। ਇਸ ਦੇ ਵਿੱਚ ਜਿਹੜਾ ਮਨੁੱਖ ਹੈਗਾ ਏ, ਜੋ ਕਾਰਜ ਕਰਦਾ ਹੈਗਾ ਸੀ, ਉਸਦੀ ਜਿਹੜੀ ਤਿਆਗਣਯੋਗ ਸਮੱਗਰੀ ਜਿਹੜੀ ਕੀ ਹੈ, ਕੀ ਚੀਜ਼ਾਂ ਹੈ, ਕੀ ਉਹਨੇ ਤਿਆਗੀਆਂ, ਕਿਉਂ ਤਿਆਗੀਆਂ, ਇਸ ਦੇ ਬਾਰੇ ਇਸ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਇਹ ਜਿੰਨੀਆਂ ਵੀ ਹੈ, ਇਹ ਸਾਰੇ ਕੀ ਕਹਿੰਦੇ ਸਾਡੇ ਕੋਲ ਇੱਕ ਸ਼ਕਤੀਆਂ ਨੇ ਜਿਹੜੇ ਕਿ ਲੋਕਧਾਰਾ ਦੀ ਸਮੱਗਰੀ ਦਾ ਇੱਕ ਜਦੋਂ ਅਸੀਂ ਵਿਸ਼ਲੇਸ਼ਣ ਕਰਦੇ ਹਾਂ ਜਾਂ ਮੁਲਾਂਕਣ ਕਰਦੇ ਹਾਂ, ਉਸ ਦੇ ਵਿੱਚ ਇੱਕ ਹੱਥ ਅਜ਼ਮਾਉਂਦੇ ਹਾਂ। ਦੇਖੋ ਨਾ, ਹਰ ਇੱਕ ਦਾ ਆਪਣਾ ਵੱਖਰਾ ਵੱਖਰਾ ਪੱਖ ਹੈਗਾ ਹੈ, ਜਿਸ ਦੇ ਅਕੋਰਡਿੰਗ ਅਸੀਂ ਇੱਕ ਮਨੁੱਖ ਨੂੰ ਸਮਝ ਸਕਦੇ ਹਾਂ ਕਿ ਮਨੁੱਖ ਨੇ ਕਿੱਥੇ ਕਿਵੇਂ ਜਿਹੜਾ ਹੈਗਾ ਵਾ ਇੱਕ ਆਪਣਾ ਵਿਕਾਸ ਕੀਤਾ ਤੇ ਕਿਵੇਂ ਜਿਹੜਾ ਹੈਗਾ ਸੀ ਉਹਨੇ ਇਸ ਨੂੰ ਅਜ਼ਮਾਇਆ ਸੀ। ਉਸ ਤੋਂ ਬਾਅਦ ਸਾਡੇ ਕੋਲ ਨੈਕਸਟ ਟੌਪਿਕ ਇਸ ਦੇ ਵਿੱਚ ਆਉਂਦਾ ਹੈ। ਇਹਦੇ ਵਿੱਚ ਅੱਗੋਂ ਹੋਰ ਟੌਪਿਕ ਸੀ ਜਿਵੇਂ ਲੋਕਧਾਰਾ ਦੇ ਰਸਮ ਰਿਵਾਜ, ਰੀਤੀ ਚੀਜ਼ਾਂ, ਉਹ ਬਟ ਮੈਂ ਕਿਹਾ ਨੈਕਸਟ ਦੇ ਵਿੱਚ ਪੜ੍ਹਾਵਾਂਗੇ, ਪਹਿਲਾਂ ਅਸੀਂ ਲੋਕ ਸਾਹਿਤ ਦੇ ਬਾਰੇ ਥੋੜ੍ਹਾ ਜਿਹਾ ਪੜ੍ਹ ਲਈਏ। ਹੁਣ ਸਭ ਤੋਂ ਪਹਿਲਾਂ ਸਾਡੇ ਕੋਲ ਇਹਦੇ ਵਿੱਚ ਆ ਜਾਂਦਾ ਹੈਗਾ ਵਾ ਲੋਕ ਸਾਹਿਤ। ਹੁਣ ਲੋਕ ਸਾਹਿਤ ਕੀ ਹੈਗਾ, ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਸਾਹਿਤ ਲੋਕਾਂ ਦੇ ਦੁਆਰਾ ਰਚਿਆ ਗਿਆ ਹੁੰਦਾ ਹੈ, ਉਹਨੂੰ ਅਸੀਂ ਜਿਹੜਾ ਹੈਗਾ ਵਾ ਲੋਕਧਾਰਾ ਦੀ ਸਮੱਗਰੀ ਦੇ ਵਿੱਚ ਜਿਹੜੇ ਹੈਗੇ ਆ ਅਸੀਂ ਉਸਦੇ ਅਕੋਰਡਿੰਗ ਇਹਨਾਂ ਨੂੰ ਰੱਖਾਂਗੇ। ਇੱਕ ਮਿੰਟ ਰੁਕੋ ਜ਼ਰਾ। ਹਾਂ, ਸੋ ਇਸ ਦੇ ਵਿੱਚ ਕੀ ਆ ਜਾਂਦਾ ਹੈਗਾ ਵਾ ਕਿ ਲੋਕ ਸਾਹਿਤ ਲੋਕ ਸੰਸਕ੍ਰਿਤੀ ਦੇ ਅੰਸ਼ਾਂ ਦੇ ਨਾਲ ਭਰੀ ਹੋਈ ਲੋਕ ਮਨ ਦੀ ਸਹਿਜ ਸੁਭਾਵਿਕ ਅਭਿਵਿਅਕਤੀ ਹੁੰਦੀ ਹੈ। ਮਤਲਬ ਲੋਕਾਂ ਦੇ ਦੁਆਰਾ ਰਚਿਆ ਗਿਆ ਉਹ ਅੰਸ਼ ਜਿਹੜਾ ਕਿ ਸਾਡੇ ਅੱਜ ਤੱਕ ਸਾਡੀ ਜ਼ਿੰਦਗੀ ਦਾ ਹਿੱਸਾ ਬਣਿਆ ਹੁੰਦਾ, ਜਿਸ ਦੇ ਵਿੱਚ ਲੋਕਾਂ ਦੀ ਮਾਨਸਿਕਤਾ ਝਲਕਦੀ ਹੈ ਤੇ ਜਿਸਦਾ ਜਿਹੜਾ ਸੰਚਾਰ ਹੈ ਪੰਜਾਬੀ ਸੱਭਿਆਚਾਰ ਤੇ ਲੋਕਧਾਰਾ ਬੋਲੀ ਦੁਆਰਾ ਮੌਖਿਕ ਰੂਪ ਦੇ ਵਿੱਚ ਪੀੜ੍ਹੀ ਦਰ ਪੀੜ੍ਹੀ ਅੱਗੇ ਹੋਇਆ ਹੈ। ਇਹ ਸਾਡਾ ਕੀ ਹੈਗਾ ਵਾ ਲੋਕ ਸਾਹਿਤ ਹੈ। ਅੱਜ ਕੱਲ੍ਹ ਅਸੀਂ ਬਹੁਤ ਕੋਸ਼ਿਸ਼ ਕਰਦੇ ਪਏ ਹਾਂ ਕਿ ਜਿੰਨਾ ਵੀ ਸਾਡੇ ਕੋਲ ਰਚਿਆ ਗਿਆ ਸੀ ਸਾਹਿਤ ਨੂੰ ਸਮੇਟਣ ਦੀ, ਕਿ ਇਹਨਾਂ ਨੂੰ ਅਸੀਂ ਇਕੱਠਾ ਕਰਕੇ ਰੱਖ ਲਈਏ ਕਿ ਸਾਡੇ ਕੋਲ ਕੁਛ ਛੁੱਟੇ ਨਾ। ਸੋ ਇਹ ਜਿਹੜੀਆਂ ਰਚਨਾਵਾਂ ਹੁੰਦੀਆਂ ਨਾ, ਇਹਨਾਂ ਦੇ ਉੱਤੇ ਕਿਸੇ ਪਰਸਨ ਦੀ ਛਾਪ ਨਹੀਂ ਹੁੰਦੀ ਸੀ ਪਹਿਲਾਂ ਜਿਹੜੇ ਰਚੇ ਗਏ ਸੀ। ਅੱਜ ਕੱਲ੍ਹ ਤਾਂ ਚਲੋ ਕਿਤਾਬਾਂ ਦੇ ਵਿੱਚ ਲਿਖ ਦਿੱਤਾ ਗਿਆ ਤੇ ਉਸਦੇ ਉੱਤੇ ਆਪਣੀ ਛਾਪ ਇੱਕ ਲਗਾ ਦਿੱਤੀ ਗਈ, ਜਦੋਂ ਤੁਹਾਨੂੰ ਪਤਾ ਲੱਗ ਜਾਂਦਾ ਹੈ ਕਿ ਸਾਡੇ ਕੋਲ ਇੰਨੇ ਮੁਹਾਵਰੇ ਨੇ, ਇੰਨੇ ਅਖਾਣ ਹੈ। ਤੇ ਬਟ ਪਹਿਲਾਂ ਜਿਹੜਾ ਹੈਗਾ ਸੀ ਉਹ ਬਜ਼ੁਰਗਾਂ ਦੇ ਮੂੰਹੋਂ ਮੂੰਹ ਅੱਗੇ ਜਿਹੜੇ ਉਹਨਾਂ ਨੇ ਆਪਣੀ ਪੀੜ੍ਹੀ ਨੂੰ ਦਿੱਤੇ ਤੇ ਉਹ ਅੱਗੇ ਤੱਕ ਜਿਹੜੇ ਚੱਲੇ ਆ ਰਹੇ ਸੀ। ਸੋ ਇਹਨੂੰ ਪ੍ਰਮਾਣਿਤ ਵੀ ਕੀਤਾ ਗਿਆ ਹੈ, ਉਸ ਤੋਂ ਬਿਨਾਂ ਹੀ ਅੱਗੇ ਨਹੀਂ ਪਹੁੰਚੇ ਸੀ। ਸਭ ਤੋਂ ਪਹਿਲਾਂ ਅਸੀਂ ਇਸ ਦੀਆਂ ਪਰਿਭਾਸ਼ਾਵਾਂ ਦੇਖਾਂਗੇ। ਦੇਖੋ, ਇਹ ਪਰਿਭਾਸ਼ਾਵਾਂ ਮੈਂ ਦੱਸਿਆ ਸੀ। ਸੋ ਇਹ ਜਿਹੜੀਆਂ ਪਰਿਭਾਸ਼ਾਵਾਂ ਦਾ ਤੁਸੀਂ ਇਹਨੂੰ ਨੋਟ ਆਊਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਜ਼ਰੂਰ ਕਰ ਸਕਦੇ ਹੋ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਸਾਡੇ ਕੋਲ ਡਾਕਟਰ ਜਸਵਿੰਦਰ ਸਿੰਘ ਦੀ ਪਰਿਭਾਸ਼ਾ ਜਿਹੜੀ ਮਿਲਦੀ ਹੈ ਕਿ ਜਿਹੜਾ ਲੋਕ ਸਾਹਿਤ ਹੈ ਸਮੂਹਿਕ ਰੂਪ ਵਿੱਚ ਕੀ ਹੁੰਦਾ ਹੈ, ਇੱਕ ਸਿਰਜਿਤ ਕੀਤਾ ਹੁੰਦਾ ਹੈ, ਲੋਕਾਂ ਦੁਆਰਾ ਪ੍ਰਮਾਣ ਕੀਤਾ ਹੁੰਦਾ ਹੈ ਤੇ ਇਹ ਉਹ ਤੱਥ ਹੁੰਦਾ ਹੈ ਜੋ ਕਿ ਅਨੁਭਵ ਦੇ ਵਿੱਚੋਂ ਨਿਕਲਦਾ ਹੈ, ਜੋ ਮਨੁੱਖ ਨੇ ਜਿਹੜੇ ਸੰਕਟ ਹੁੰਦੇ ਨੇ ਜਾਂ ਪਰਿਸਥਿਤੀਆਂ ਹੁੰਦੀਆਂ ਨੇ ਜਿਹੜੀਆਂ ਹਟਾਈਆਂ ਹੁੰਦੀਆਂ ਨੇ, ਤੇ ਇਹ ਉਸਦਾ ਇੱਕ ਹੁੰਗਾਰਾ ਜਿਹੜਾ ਹੈਗਾ ਇਹ ਭਰਦਾ ਹੈ। ਨੈਕਸਟ ਸਾਡੇ ਕੋਲ ਭੁਪਿੰਦਰ ਸਿੰਘ ਖਹਿਰਾ ਜਿਹੜੇ ਉਹਨਾਂ ਦੀ ਆਉਂਦੀ ਹੈ, ਕਹਿੰਦੇ ਲੋਕ ਸਾਹਿਤ ਲੋਕਧਾਰਾ ਦੀ ਜਿਹੜੀ ਮੌਖਿਕ ਪਰੰਪਰਾ ਦੀ ਅਭਿਵਿਅਕਤੀ ਹੋਣ ਸਦਕਾ ਲੋਕਧਾਰਾ ਦਾ ਅੰਗ ਬਣਿਆ। ਮਤਲਬ ਜੇਕਰ ਇਹ ਮੂੰਹੋਂ ਮੂੰਹ ਅੱਗੇ ਚੱਲੀ ਹੈ, ਮੌਖਿਕ ਰੂਪ ਦੇ ਵਿੱਚ ਪਰੰਪਰਾ ਚੱਲੀ ਹੈ, ਤਾਂ ਹੀ ਇਹ ਲੋਕਧਾਰਾ ਦਾ ਪਾਰਟ ਬਣੀ ਹੈ। ਜੇਕਰ ਲਿਖਤੀ ਰੂਪ ਦੇ ਵਿੱਚ ਹੁੰਦਾ ਤਾਂ ਇਹ ਨਹੀਂ ਹੋਣਾ ਸੀ। ਸੋ ਹਿੰਦਰ ਸਿੰਘ ਜਿਹੜੇ ਬੇਦੀ ਹੈਗੇ ਨੇ, ਉਹਨਾਂ ਦੇ ਬਾਰੇ ਉਹਨਾਂ ਨੇ ਲਿਖਿਆ ਹੈ ਕਿ ਲੋਕ ਸਾਹਿਤ ਦੇ ਵਿੱਚ ਸਾਨੂੰ ਕੀ ਗਏ, ਜਿਹੜੀ ਸਾਡੀ ਸਮੁੱਚੀ ਜਾਤੀ ਦੇ ਜਿਹੜੇ ਉਗਰ ਭਾਵਨਾਵਾਂ ਹੈ, ਉਹਨਾਂ ਦੇ ਜੀਵਨ ਆਦਰਸ਼ ਕੀ ਸੀ, ਮਨੌਤਾਂ, ਵਿਸ਼ਵਾਸ, ਇਹ ਸਾਰੀਆਂ ਹੀ ਕੀ ਗਏ ਕਲਾ ਦੇ ਵਿੱਚ ਇੱਕ ਖੁਰ ਕੇ ਸਾਡੇ ਸਮਾ ਚੁੱਕਿਆ ਨੇ। ਦਵਿੰਦਰ ਸਤਿਆਰਥੀ ਲਾਸਟ ਸਾਨੂੰ ਮਿਲਦੇ ਨੇ, ਉਹਨਾਂ ਨੇ ਲੋਕ ਸਾਹਿਤ ਮਨੁੱਖ ਦੇ ਹਮੇਸ਼ਾ ਜਿਉਂਦੇ ਜਾਗਦੇ ਰਹਿਣ ਦੀ ਚੇਤਨਾ ਦਾ ਇੱਕ ਜਿਉਂਦਾ ਸਬੂਤ ਸਾਨੂੰ ਜਿਹੜਾ ਹੈਗਾ ਇਹ ਦਿੰਦਾ ਹੈ। ਇਸ ਤੋਂ ਇਲਾਵਾ ਸਾਡੇ ਕੋਲ ਵਿਸ਼ੇਸ਼ਤਾਵਾਂ ਮਿਲਦੀਆਂ ਨੇ ਜਿਹੜੀਆਂ ਕਿ ਤੁਸੀਂ ਪੜ੍ਹ ਸਕਦੇ ਹੋ। ਸਭ ਤੋਂ ਪਹਿਲਾਂ ਸਾਡੇ ਕੋਲ ਇਸ ਦੇ ਵਿੱਚ ਲੋਕ ਸਾਹਿਤ ਦੀ ਵਿਸ਼ੇਸ਼ਤਾ ਦੇ ਵਿੱਚ ਕੀ ਹੈ ਕਿ ਲੋਕ ਸਾਹਿਤ ਭਾਸ਼ਾਈ ਪ੍ਰਗਟਾਵਾ ਹੈਗਾ, ਮਤਲਬ ਕੀ ਹੈਗਾ ਵਾ, ਸਿਰਫ ਇਹ ਮੌਖਿਕ ਰੂਪ ਦੇ ਵਿੱਚ ਅੱਗੇ ਚੱਲਿਆ ਹੈ। ਨਾਲ ਦੇ ਨਾਲ ਇਹ ਇੱਕ ਕਲਾਤਮਕ ਪ੍ਰਗਟਾਅ ਮਾਧਿਅਮ ਸੀ। ਇਸ ਦੇ ਜਿਹੜੇ ਰਚੈਤਾ ਸੀ ਉਹ ਕੋਈ ਵੀ ਅਗਿਆਤ ਵਿਅਕਤੀ ਹੁੰਦਾ ਸੀ, ਕਿਸੇ ਵਿਅਕਤੀ ਵਿਸ਼ੇਸ਼ ਨੇ ਹੀ ਇਸ ਦੀ ਸਿਰਜਣਾ ਕੀਤੀ ਸੀ, ਮਤਲਬ ਜਿਹੜਾ ਸਭ ਤੋਂ ਪਹਿਲਾਂ ਉਹ ਕੋਈ ਵਿਅਕਤੀ ਵਿਸ਼ੇਸ਼ ਹੀ ਹੋਏਗਾ। ਪਰੰਤੂ ਸਮਾਂ ਪਾ ਕੇ ਜਦੋਂ ਲੋਕੀ ਇਹ ਇਹਨੂੰ ਜਦੋਂ ਚੀਜ਼ਾਂ ਪ੍ਰਚਲਿਤ ਹੋ ਗਈਆਂ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਸੀ ਇਹ ਕਿਹਨੇ ਰਚੇ ਸੀ, ਅੱਗੋਂ ਤੋਂ ਅੱਗੋਂ ਜਿਹੜੇ ਚੱਲੇ ਗਏ। ਸੋ ਇਹਨਾਂ ਇਸ ਨੂੰ ਰਚਣ ਵਾਲੇ ਦਾ ਨਾਮ ਜਿਹੜਾ ਸੀ ਉਹ ਲੋਪ ਹੋ ਗਿਆ ਤੇ ਇਹ ਸਾਡੇ ਲੋਕਧਾਰਾ ਦਾ ਜਿਹੜਾ ਹਿੱਸਾ ਬਣ ਗਏ ਸੀ। ਪਰੰਪਰਾ ਦੇ ਅੰਸ਼ ਇਸ ਦੇ ਵਿੱਚ ਮੌਜੂਦ ਹੁੰਦੇ ਨੇ ਕਿਉਂਕਿ ਇਹ ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲਦੀ ਹੈ ਮੌਖਿਕ ਰੂਪ ਦੇ ਵਿੱਚ। ਸਮੇਂ ਦੇ ਨਾਲ ਨਾਲ ਇਹ ਅੱਜ ਦੇ ਕੁਝ ਚੀਜ਼ਾਂ ਆਪਣੇ ਨਾਲ ਜ਼ਰੂਰ ਲੈ ਕੇ ਚੱਲਦੀ ਪਈ ਹੈ, ਮਤਲਬ ਕੁਝ ਚੀਜ਼ਾਂ ਮਿਕਸ ਅਪ ਹੋ ਗਈਆਂ ਨੇ, ਬਟ ਪਰੰਪਰਾ ਜਿਹੜੀ ਹੈ ਉਹ ਅਜੇ ਵੀ ਉਸੇ ਤਰੀਕੇ ਦੇ ਨਾਲ ਮੌਜੂਦ ਹੈਗੀ ਹੈ। ਰਚਨਕਾਰ ਨਾਲੋਂ ਰਚਨਾ ਦਾ ਮਹੱਤਵ ਵਧੇਰੇ ਮੰਨਿਆ ਜਾਂਦਾ ਸੀ, ਕਿਉਂਕਿ ਜਦੋਂ ਕੋਈ ਵੀ ਰਚਨਾਕਾਰ ਰਚਨਾ ਕਰਦਾ ਸੀ ਨਾ ਤਾਂ ਉਹ ਹਮੇਸ਼ਾ ਅੱਗੇ ਤੋਂ ਅੱਗੇ ਪੀੜ੍ਹੀ ਦਰ ਪੀੜ੍ਹੀ ਵੱਧਦੀ ਗਈ ਸੀ, ਠੀਕ ਹੈ। ਫਿਰ ਜਿਹੜੀ ਅਜਿਹੀ ਰਚਨਾ ਹੋ ਜਾਂਦੀ ਸੀ ਉਹ ਉਸਨੂੰ ਅਸੀਂ ਲੋਕ ਸਾਹਿਤ ਕਹਿ ਦਿੱਤਾ ਜਾਂਦਾ ਸੀ। ਜਦੋਂ ਅਸੀਂ ਉਸਨੂੰ ਪੜ੍ਹਦੇ ਸੀ ਉਸ ਸਮੇਂ ਅਸੀਂ ਜੋ ਵਿਚਾਰ ਸੀ, ਖਿਆਲ ਸੀ, ਭਾਵਨਾਵਾਂ, ਉਹ ਅਸੀਂ ਵੇਖਦੇ ਸੀ ਕਿ ਕਿਸ ਤਰੀਕੇ ਨਾਲ ਲਿਖੀਆਂ ਗਈਆਂ ਨੇ। ਸੋ ਰਚਨਕਾਰ ਨਾਲੋਂ ਜਿਹੜਾ ਰਚਨਾ ਹੈ ਉਸਦਾ ਮਹੱਤਵ ਅੱਜ ਅਸੀਂ ਜਿਹੜਾ ਜ਼ਿਆਦਾ ਦੇਖਦੇ ਹਾਂ। ਰਚਨਾ ਜਿਹੜੀ ਹੈ ਉਸਦਾ ਸਮਾਂ ਨਿਸ਼ਚਿਤ ਕਰਨਾ ਸੌਖਾ ਨਹੀਂ ਸੀ, ਕਿਉਂਕਿ ਜਿਹੜੀਆਂ ਰਚਨਾਵਾਂ ਸੀ, ਜਿਵੇਂ ਫੋਰ ਐਗਜ਼ਾਮਪਲ ਸਾਡੇ ਕੋਲ ਇੱਕ ਅਖਾਣ ਤੁਸੀਂ ਲੈ ਸਕਦੇ ਹੋ ਜਾਂ ਫਿਰ ਜਿਹੜੇ ਹੋਰ ਲੋਕ ਕਾਵਿ ਹੋਣਗੇ। ਸੋ ਇਹ ਕਵੀ ਨੇ ਕਿਹੜੇ ਟਾਈਮ ਰਚੇ ਸੀ, ਮਤਲਬ ਕਿਹੜਾ ਸਾਲ ਸੀ, ਕਿਹੜਾ ਮੌਸਮ ਸੀ, ਕਿਹੜੇ ਮਹੀਨੇ ਕਿੱਥੇ ਰਚੇ ਗਏ ਸੀ, ਇਸ ਬਾਰੇ ਸਾਨੂੰ ਕੁਛ ਵੀ ਨਿਸ਼ਚਿਤ ਨਹੀਂ ਹੈ। ਬਟ ਅਸੀਂ ਇੱਕ ਅੰਦਾਜ਼ਾ ਲਗਾ ਸਕਦੇ ਹਾਂ ਜੇਕਰ ਸਾਉਣ ਦਾ ਹੈ ਤਾਂ ਸਾਉਣ ਦੇ ਮਹੀਨੇ ਰਚਿਆ ਗਿਆ ਹੋਵੇਗਾ। ਸੋ ਇਸ ਤਰ੍ਹਾਂ ਨਿਸ਼ਚਿਤ ਸਮਾਂ ਕਰਨਾ ਉਹ ਵੀ ਸੌਖਾ ਨਹੀਂ ਹੈਗਾ। ਅੱਗੇ ਹੈਗਾ ਵਾ ਕਿ ਰਚਨਾਵਾਂ ਨੂੰ ਜੇਕਰ ਲੋਕਾਂ ਵੱਲੋਂ ਪ੍ਰਵਾਨਗੀ ਦਿੱਤੀ ਗਈ ਹੈ ਤਾਂ ਹੀ ਅੱਗੇ ਆਈਆਂ ਨੇ। ਜਿਵੇਂ ਕਈ ਰਚਨਾਵਾਂ ਦੇ ਪਾਤਰ ਜਿਵੇਂ ਹੋਣਗੇ ਉਹ ਸਾਡੇ ਇੱਕ ਲਾਈਫ ਦਾ ਹਿੱਸਾ ਬਣ ਗਏ, ਸਾਡੀਆਂ ਕਹਾਣੀਆਂ ਜਦੋਂ ਅਸੀਂ ਸੁਣਾਉਂਦੇ ਹਾਂ, ਸੋ ਇਸ ਨੂੰ ਲੋਕਾਂ ਵੱਲੋਂ ਪ੍ਰਵਾਨਗੀ ਦਿੱਤੀ ਹੈ ਫਿਰ ਹੀ ਅੱਗੇ ਆਏ ਨੇ। ਤਾਂ ਲਾਸਟ ਇਸ ਦੇ ਵਿੱਚ ਦੱਸਿਆ ਹੈਗਾ ਵਾ ਕਿ ਕਾਰਜਸ਼ੀਲ ਜਿਹੜੇ ਹੈਗੇ ਨੇ ਰਵਾਇਤੀ ਵਰਤਾਰਿਆਂ ਦੀ ਪੇਸ਼ ਕੀਤੀ ਗਈ ਹੈ, ਪੇਸ਼ਕਾਰੀ ਕੀਤੀ ਗਈ ਜੋ ਸਮਾਜ ਵਿੱਚ ਚੱਲਦੇ ਪਏ ਸੀ, ਜਿਵੇਂ ਲੋਕ ਵਿਸ਼ਵਾਸ ਸੀ, ਮਨੌਤਾਂ ਸੀ, ਕਿ ਉਹਨਾਂ ਦੇ ਵਹਿਮ ਭਰਮ, ਉਹਨਾਂ ਦੀਆਂ ਵਰਜਨਾਵਾਂ, ਇਸ ਤੋਂ ਇਲਾਵਾ ਜਿਹੜੇ ਉਹ ਉਸ ਸਮੇਂ ਰੀਤੀ ਰਿਵਾਜ ਕਰਦੇ ਸੀ, ਮਤਲਬ ਸਮਾਜ ਅੰਦਰ ਜੋ ਉਹਨਾਂ ਦੇ ਵਰਤਾਰੇ ਚੱਲਦੇ ਪਏ ਸੀ ਉਹਨਾਂ ਨੂੰ ਹੀ ਜਸਟ ਇੱਕ ਪੇਸ਼ ਕੀਤਾ ਗਿਆ, ਕੁਝ ਐਕਸਟਰਾ ਨਹੀਂ ਇਸ ਦੇ ਵਿੱਚ ਦੱਸਿਆ ਗਿਆ ਹੈ। ਸੋ ਇਹ ਜਿਹੜਾ ਹੈਗਾ ਸੀ ਸਾਡੇ ਕੋਲ ਲੋਕ ਸਾਹਿਤ, ਉਹਨਾਂ ਦੀਆਂ ਵਿਸ਼ੇਸ਼ਤਾਵਾਂ। ਨਾਲ ਦੇ ਨਾਲ ਅਸੀਂ ਅੱਜ ਇਹਦੇ ਵਿੱਚ ਪੜ੍ਹਿਆ ਹੈਗਾ ਵਾ ਲੋਕਧਾਰਾ ਦੇ ਅਧਿਐਨ ਦੇ ਪੜਾਅ, ਠੀਕ ਹੈ। ਸੋ ਇਸ ਤੋਂ ਅੱਗੇ ਵੀ ਸਾਡਾ ਟੌਪਿਕ ਚੱਲੇਗਾ, ਸੋ ਵੀਡੀਓ ਜ਼ਰੂਰ ਦੇਖਦੇ ਰਹੋ ਅਤੇ ਲਾਈਕ ਜ਼ਰੂਰ ਕਰਕੇ ਜਾਇਓ। ਓਕੇ ਜੀ, ਬਾਏ ਬਾਏ।